ਆਹ ਦੇਖੋ ਜੀ, Police ਵਾਲਾ ਵੀਰ ਕਿੰਨੀ ਬਦਤਮੀਜ਼ੀ ਕਰਨ ਦਿਆ ਵਾ। ਇਹ ਗੁਰੂ ਪੀਰਾਂ ਦੀ
ਪਾਲ ਸਿੰਘ, ADCP traffic Amritsar ਤੋਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇੱਕ ਸ਼ੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਗੋਲਡਨ ਗੇਟ ਜਿਹੜਾ ਬਾਈਪਾਸ ਆ, ਉੱਥੋਂ ਇੱਕ ਕੈਂਟਰ ਸਵਾਰ ਜਿਹੜਾ ਵਾ ਉਹ ਨੋ ਐਂਟਰੀ ਟਾਈਮ ਦੇ ਵਿੱਚ ਸਵੇਰ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਹੈਵੀ ਵਹੀਕਲ ਦੀ ਐਂਟਰੀ ਜਿਹੜੀ ਬੰਦ ਕੀਤੀ ਗਈ ਹੈ, ਤਾਂ ਕਿ ਪਬਲਿਕ ਦੀ ਸੁਵਿਧਾ ਵਾਸਤੇ, ਪਬਲਿਕ ਦੀ, ਕਿਉਂਕਿ ਜਦੋਂ ਹੈਵੀ ਵਹੀਕਲ ਆਉਂਦੇ ਆ ਸ਼ਹਿਰ ਦੇ ਵਿੱਚ ਸਕੂਲ ਟਾਈਮ ਦੇ ਤੇ ਬੱਚਿਆਂ ਦੇ ਟਾਈਮ 'ਚ ਐਕਸੀਡੈਂਟ ਵਗੈਰਾ ਹੋ ਕੇ ਜਾਂ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਹੈਵੀ ਵਹੀਕਲ ਜਿਹੜੇ ਆ ਉਹ ਸ਼ਹਿਰ ਦੇ ਵਿੱਚ ਜਿਹੜੇ ਆ ਸਵੇਰ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਬੰਦ ਕੀਤੇ ਗਏ ਆ। ਇਹ ਕੈਂਟਰ ਸਵਾਰ ਜਿਹੜਾ ਆ ਜ਼ਬਰਦਸਤੀ ਉੱਥੋਂ ਐਂਟਰ ਹੋਣਾ ਚਾਹੁੰਦਾ, ਜਿਸ ਨੂੰ ਕਰਮਚਾਰੀ ਜਿਹੜੇ ਆ ਉਹ ਡੱਕ ਰਹੇ ਨੇ। ਉਹ ਆਲਰੇਡੀ ਪਹਿਲੇ ਮਨ ਬਣਾ ਕੇ ਬੈਠਾ ਵੀਡੀਓ ਬਣਾਉਣ ਦੀ ਉਹਦੀ, ਸਗੋਂ ਕਿ ਸਾਡੇ ਕਰਮਚਾਰੀ ਜਿਹੜੇ ਆ ਉਹ ਵੀਡੀਓ ਆਪ ਬਣਾ ਰਹੇ ਨੇ ਤੇ ਉਹਨੂੰ ਡੱਕ ਰਹੇ ਨੇ ਕਿ ਤੁਸੀਂ ਨੋ ਐਂਟਰੀ ਵਿੱਚ ਐਂਟਰ ਨਾ ਹੋ, ਜਿਸ ਤੇ ਕਿ ਇੱਕ ਗਲਤ ਜਿਹੜਾ Police ਦਾ ਪ੍ਰਭਾਵ ਪਾਉਣ ਲਈ ਜਿਹੜੀ ਵੀਡੀਓ ਬਣਾ ਕੇ ਪਾਈ ਗਈ ਆ। ਇੱਥੇ ਜਿਹੜੇ ਕਰਮਚਾਰੀ ਆ ਬਿਲਕੁਲ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਡਿਊਟੀ ਕਰਦੇ ਆ। ਬਿਲਕੁਲ ਸੜਕ ਦੇ ਵਿੱਚ ਹੋ ਕੇ ਉਹਨਾਂ ਨੂੰ ਰੋਕ ਰਹੇ ਨੇ, ਉਹਨੂੰ ਕਹਿ ਰਹੇ ਨੇ ਵੀ ਨੋ ਐਂਟਰੀ 'ਚ ਨਾ ਵੜੋ। ਇਹ ਜਿਹੜੀ ਆ ਵੀਡੀਓ ਜਿਹੜੀ ਜਾਣ ਕੇ ਬੁੱਝ ਕੇ ਬਣਾਈ ਗਈ ਆ। ਇਸ ਸੰਬੰਧੀ ਇਹ ਜਿਹੜਾ ਪੈਸੇ ਦਾ ਐਲੀਗੇਸ਼ਨ ਵੀ ਲਾਇਆ ਜਾ ਰਿਹਾ, ਇਹ ਬਿਲਕੁਲ ਝੂਠਾ ਵਾ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਇਹ ਨੋ ਐਂਟਰੀ ਦੇ ਵਿੱਚ ਦਾਖਲ ਹੋਣ ਵਾਸਤੇ ਜਿਹੜਾ ਵਾ ਉਹ ਜ਼ਬਰਦਸਤੀ ਕਰ ਰਿਹਾ ਵਾ, ਜਦੋਂ ਕਿ ਕਰਮਚਾਰੀ ਜਿਹੜਾ ਖੁਦ ਆਪਣੀ ਵੀਡੀਓ ਜਿਹੜੀ ਆ ਆਪ ਬਣਾ ਰਿਹਾ। ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਕਿ ਕਰਮਚਾਰੀ ਜਿਹੜਾ ਉਹ ਆਪ ਆਪਣਾ ਮੋਬਾਈਲ ਕੱਢ ਕੇ ਉਸ ਦੀ ਵੀਡੀਓ ਬਣਾ ਰਿਹਾ ਵਾ ਤੇ ਜਿਹਦੇ ਵਿੱਚ ਉਸ ਨੂੰ ਰੋਕ ਰਿਹਾ ਕਿ ਤੁਸੀਂ ਨੋ ਐਂਟਰੀ ਦੇ ਵਿੱਚ ਐਂਟਰ ਨਾ ਹੋਵੋ, ਔਰ ਕਾਫੀ ਜ਼ਿਆਦਾ ਉਹ ਅੱਗੇ ਆਣ ਕੇ ਕੈਂਟਰ ਨੂੰ ਅੱਗੇ ਲੰਘਾਉਣ ਦੀ ਕੋਸ਼ਿਸ਼ ਕਰਦਾ ਵਾ। ਇਹ ਜਿਹੜੀ ਆ ਵੀਡੀਓ ਬਿਲਕੁਲ ਗਲਤ ਆ। ਇਹਦੇ 'ਚ ਕਿਸੇ ਕਰਮਚਾਰੀ ਨੇ ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕੀਤਾ ਗਿਆ, ਕਿਉਂਕਿ ਉੱਥੇ ਬਹੁਤ ਸਾਰੇ ਲੋਕ ਹੁੰਦੇ ਆ, ਬਹੁਤ ਸਾਰੀ ਪਬਲਿਕ ਹੁੰਦੀ ਆ ਅਤੇ ਹਰ ਰੋਜ਼ ਜਿਹੜੇ ਕਰਮਚਾਰੀ ਆ ਉਹ ਲੋਕਾਂ ਨੂੰ ਜਿਹੜੇ ਉਹ ਨੋ ਐਂਟਰੀ ਵਿੱਚ ਆਉਣ ਤੋਂ ਜਿਹੜੇ ਆ ਰੋਕਦੇ ਨੇ। ਇਸ ਵੀਡੀਓ ਦੇ ਵਿੱਚ ਸਾਡੇ ਕਰਮਚਾਰੀਆਂ ਵੱਲੋਂ ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕੀਤਾ ਗਿਆ।